ਦਾਰੇ ਵੀਰੇ ਨੂੰ ਅਸੀਂ ਜਗਰਾਓਂ ਤੋਂ ਲੈ ਕੇ ਆਏ ਸੀ। ਪਹਿਲਾਂ ਉਹ ਤਸਵੀਰਾਂ ਦੇਖੋ ਕੀ ਹਾਲਤ ਸੀ ਵੀਰੇ ਦੀ।
ਧਿਆਨ ਨਾਲ ਦੇਖੋ, ਰਿਕਾਰਡ ਕਰੋ ਉਹ ਦੀ ਨਾਲ।
ਉਹ ਨਾ ਨਾ ਨਾ, ਇਹ ਨੀ ਭੰਨਣਾ ਆਪਾਂ, ਇਹ ਤਾਂ ਲੈ ਕੇ ਜਾਣਾ। ਉਹ ਇਹ ਤਾਂ ਲੈ ਕੇ ਜਾਣਾ ਆਪਾਂ। ਨਹੀਂ ਭੱਜਦਾ
ਆ ਆ ਆ
ਕੀ ਹਾਲਾਤ ਬਣਾਏ ਪਏ ਘਰ ਦੇ।
ਇਹ ਹਾਲਾਤ ਜਾਣ ਕੇ ਕੀਤੇ ਜੀ। ਹੁਣ ਕਹਿੰਦੇ ਘਰ ਦੀ ਸਫਾਈ ਕਰਾ ਲਾ, ਵਿਆਹ ਕਰਾ ਦਾਂਗੇ, ਮੈਂ ਨਹੀਂ ਕਰਾਉਣਾ ਚਾਹੁੰਦਾ।
ਅੱਜ ਦਾਰੇ ਵੀਰੇ ਦਾ ਪਰਿਵਾਰ ਮਿਲਣ ਆਇਆ ਅਸੀਂ ਪਰਿਵਾਰ ਹੀ ਕਹਾਂਗੇ ਕਿਉਂਕਿ ਸ਼ਹਿਰ ਤੋਂ ਆ, ਸਿਰਫ ਇੱਕ ਪਿਆਰ ਆ ਮਹੱਲੇਦਾਰੀ ਦਾ, ਮਿਲਦੇ ਹੁੰਦੇ ਸੀ ਬੱਚੇ, ਅੱਜ ਸਾਰੇ ਮਿਲਣ ਆਏ ਆ। ਜਦੋਂ ਅਸੀਂ ਲੈਣ ਗਏ, ਗੱਡੀ 'ਚ ਬਿਠਾਇਆ, ਕਹਿੰਦੇ ਬਾਈ ਮੈਂ ਤਾਂ ਤੁਹਾਨੂੰ ਉਡੀਕਦਾ ਹੀ ਸੀ ਯਾਰ। ਕਹਿੰਦਾ ਤੁਸੀਂ ਮੈਨੂੰ ਲੈ ਚੱਲੇ, ਬਹੁਤ ਚੰਗਾ ਕੀਤਾ, ਮੈਂ ਤੁਹਾਡੀਆਂ ਵੀਡੀਓ ਦੇ ਦੇ। ਕਹਿੰਦਾ ਤੁਸੀਂ ਮੈਨੂੰ ਲੈਣ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਦਾ। ਮਾਮੇ, ਮਾਸੀਆਂ, ਭੂਆ, ਚਾਚੇ, ਤਾਏ ਅਮੀਰ ਲੋਕ ਨੇ, ਸਭ ਕੁਝ ਹੈ ਉਹਨਾਂ ਕੋਲੇ। ਦਾਰੇ ਕੋਲੇ ਵੀ ਕੋਈ ਕਮੀ ਨਹੀਂ ਸੀ। ਕਮੀ ਸੀ ਤਾਂ ਮਾਂ ਦੀ ਮਰਨ ਤੋਂ ਬਾਅਦ ਕਿਸੇ ਐਸੇ ਰਿਸ਼ਤੇ ਦੀ ਜਿਹੜਾ ਕਹਿੰਦਾ ਪੁੱਤ ਮੈਂ ਤੇਰੇ ਨਾਲ ਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਵੀਰਾ ਸਾਡੇ ਨਾਲ ਸਾਡੇ ਤੋਂ ਵੀ ਵੱਧ ਕੇ ਸੇਵਾ ਕਰਦਾ, ਚਾਹੇ ਭਾਂਡਿਆਂ ਦੀ ਸੇਵਾ, ਚਾਹੇ ਪ੍ਰਸ਼ਾਦਾ ਵਰਤਾਉਣ ਦੀ, ਚਾਹੇ ਸਬਜ਼ੀਆਂ ਕਟਾਉਣ ਦੀ, ਫਲ ਫਰੂਟ ਵਰਤਾਉਣ ਦੀ, ਜਿਹੜੀ ਡਿਊਟੀ ਮਰਜ਼ੀ ਹਰ ਡਿਊਟੀ ਕਰਦਾ ਦਾਰਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਰਾ ਵੀਰਾ, ਦਾਰੇ ਵੀਰੇ ਨੂੰ ਅਸੀਂ ਜਗਰਾਓਂ ਤੋਂ ਲੈ ਕੇ ਆਏ ਸੀ। ਪਹਿਲਾਂ ਉਹ ਤਸਵੀਰਾਂ ਦੇਖੋ ਕੀ ਹਾਲਤ ਸੀ ਵੀਰੇ ਦੀ। ਇਹ ਪ੍ਰਤਾਪ ਸਿੰਘ ਦਾਰੇ ਦਾ ਨਹੀਂ ਹੈਗਾ, ਇਹਦੇ ਮਾਮਿਆਂ ਦਾ ਘਰ ਆ, ਨਾਨਕਿਆਂ ਦਾ। ਬਾਪ ਦੀ ਡੈਥ ਹੋ ਗਈ ਸੀ ਜਦੋਂ ਛੋਟਾ ਜਿਹਾ ਸੀਗਾ, ਇਕੱਲਾ ਹੀ ਬੱਚਾ ਸੀ, ਟੀਚਰ ਸੀ ਮਾਂ। ਉਹਨੇ ਪੜ੍ਹਾ ਕੇ ਇਹਨੂੰ ਐਮ ਐਸ ਸੀ ਏ ਕਰਾਈ। ਪੜ੍ਹਾ ਲਿਖਾ ਕੇ ਆਪਣੇ ਪੁੱਤ ਨੂੰ ਇਸ ਕਾਬਲ ਕਰਨ ਦੀ ਉਹ ਮਾਂ ਨੇ ਪੁਰਜ਼ੋਰ ਕੋਸ਼ਿਸ਼ ਕੀਤੀ ਜੋ ਇੱਕ ਮਾਂ ਕਰਨਾ ਚਾਹੁੰਦੀ ਆ। ਪਰ ਮਾਂ ਦੋ ਹਜ਼ਾਰ ਬਾਈ ਦੇ ਵਿੱਚ ਦੂਜੇ ਮਹੀਨੇ 'ਚ ਛੇ ਤਰੀਕ ਨੂੰ ਸਵਰਗਵਾਸ ਹੋ ਗਈ। ਘਰ ਦੀ ਕੱਲੀ ਕੱਲੀ ਚੀਜ਼ ਗਲੀ ਜਾਂਦੀ ਹੈ ਪਈ। ਘਰ ਦਾ ਉਹ ਸਮਾਨ ਜਿਹੜਾ ਲੋਕਰਾਂ 'ਚ ਹੋਣਾ ਚਾਹੀਦਾ ਸੀ ਉਹ ਸੜਕ ਬਾਹਰ ਸੁੱਟਿਆ ਪਿਆ ਕੱਟ ਕੱਟ ਕੇ। ਅੰਗੂਠੀ ਵੀ ਵੀਰੇ ਨੇ ਦੇਖੋ ਕੱਟੀ ਪਈ, ਦਾਰਾ ਲਿਖਿਆ ਹੋਇਆ ਉੱਤੇ ਅੰਗਰੇਜ਼ੀ ਦੀ। ਇਹ ਇਹ ਅੱਧੀ ਇਹ ਕਿੱਧਰ ਗਈ?
ਮੇਰੀ ਮਾਂ ਨੇ ਬਣਾ ਕੇ ਦਿੱਤੀ ਸੀ, ਪਤਾ ਨਹੀਂ ਜੀ, ਅੱਧੀ ਲੱਭਣੀ ਪੈਣੀ ਹੈ।
ਅੱਧੀ ਤਾਂ ਹੈ ਹੀ ਨਹੀਂ। ਆਹ ਸੋਨੇ ਦੇ ਟੁਕੜੇ ਆ, ਆਹ ਪਤਾ ਨਹੀਂ ਹੁਣ ਕੀ ਆ, ਵੀ ਸੋਨਾ ਹੀ ਆ ਕੀ ਆ, ਪਿਘਲਾਇਆ ਜਿਹਾ ਹੋਇਆ ਕੁਛ ਨਹੀਂ।
ਧਿਆਨ ਨਾਲ ਦੇਖੋ, ਰਿਕਾਰਡ ਕਰੋ ਉਹ ਦੀ ਨਾਲ।
ਉਹ ਨਾ ਨਾ ਨਾ, ਇਹ ਨੀ ਭੰਨਣਾ ਆਪਾਂ, ਇਹ ਤਾਂ ਲੈ ਕੇ ਜਾਣਾ। ਉਹ ਇਹ ਤਾਂ ਲੈ ਕੇ ਜਾਣਾ ਆਪਾਂ। ਨਹੀਂ ਭੱਜਦਾ
ਆ ਆ ਆ
ਕੀ ਹਾਲਾਤ ਬਣਾਏ ਪਏ ਘਰ ਦੇ।
ਇਹ ਹਾਲਾਤ ਜਾਣ ਕੇ ਕੀਤੇ ਜੀ। ਹੁਣ ਕਹਿੰਦੇ ਘਰ ਦੀ ਸਫਾਈ ਕਰਾ ਲਾ, ਵਿਆਹ ਕਰਾ ਦਾਂਗੇ, ਮੈਂ ਨਹੀਂ ਕਰਾਉਣਾ ਚਾਹੁੰਦਾ। ਮੈਂ ਨਾ ਚਾਰ ਸਾਲ ਦਾ ਸੀ ਜਦੋਂ ਮੇਰੀ ਮਾਂ ਨੂੰ ਛੱਡਤਾ, ਤਲਾਕ ਦੇਤਾ। ਮੇਰੇ ਲਈ ਮੇਰਾ ਪਿਓ ਮਰ ਚੁੱਕਿਆ, ਮੇਰੇ ਲਈ ਮੇਰੇ ਮਾਮੇ ਮਰ ਚੁੱਕੇ ਆ।
ਓਹੋ, ਤੇ ਮੰਮੀ ਕਿੱਥੇ ਆ? ਮਾਂ
ਮਾਤਾ ਜੀ ਮਰ ਗਿਆ, ਉਹ ਦੇਖੋ ਸਰਟੀਫਿਕੇਟ ਪਿਆ। ਮੈਂ ਮੇਰੀਆਂ ਮਾਸੀਆਂ ਮਰ ਗਈਆਂ, ਮੇਰੇ ਸਾਰੇ ਰਿਸ਼ਤੇਦਾਰ ਮਰ ਗਏ।
ਜਿਵੇਂ ਤੁਸੀਂ ਦੇਖਿਆ, ਅੱਜ ਦਾਰੇ ਵੀਰੇ ਦਾ ਪਰਿਵਾਰ ਮਿਲਣ ਆਇਆ। ਅਸੀਂ ਪਰਿਵਾਰ ਹੀ ਕਹਾਂਗੇ ਕਿਉਂਕਿ ਸ਼ਹਿਰ ਤੋਂ ਆ, ਸਿਰਫ ਇੱਕ ਪਿਆਰ ਆ ਮਹੱਲੇਦਾਰੀ ਦਾ, ਪਿੰਡ ਮਿਲਦੇ ਹੁੰਦੇ ਸੀ ਬੱਚੇ, ਅੱਜ ਸਾਰੇ ਮਿਲਣ ਆਏ ਆ। ਕਿਉਂਕਿ ਜਗਰਾਉਂ ਤੋਂ ਵੀਰੇ ਨੂੰ ਜਦੋਂ ਲੈ ਕੇ ਆਏ ਸੀ, ਉਦੋਂ ਵੀ ਇਹਨਾਂ ਨੇ ਬਹੁਤ ਸਾਰਿਆਂ ਨੇ ਸਪੋਰਟ ਕੀਤੀ ਸੀ। ਅੱਜ ਦਾ ਇਨਸਾਨ ਆਪਣੇ ਖੂਨ ਤੋਂ, ਆਪਣੇ ਉਹਨਾਂ ਰਿਸ਼ਤਿਆਂ ਤੋਂ ਮੁਨਕਰ ਹੋਈ ਜਾਂਦਾ ਜਿਹੜੇ ਚਾਚੇ, ਮਾਮੇ, ਤਾਏ, ਭੂਆ, ਮਾਸੀਆਂ, ਉਸ ਤੋਂ ਜ਼ਿਆਦਾ ਕਿਤੇ ਨਾ ਕਿਤੇ ਦੋਸਤ ਕੰਮ ਕਰ ਜਾਂਦੇ ਨੇ। ਉਸ ਤੋਂ ਕਿਤੇ ਨਾ ਕਿਤੇ ਜ਼ਿਆਦਾ ਉਹ ਲੋਕ ਕੰਮ ਆ ਜਾਂਦੇ ਨੇ ਜਿਹੜਾ ਕੋਈ ਰਿਸ਼ਤਾ ਨਹੀਂ ਰੱਖਦੇ, ਜਿੰਨੇ ਜਿਹੜੇ ਇਨਸਾਨੀਅਤ ਦੇ ਰਿਸ਼ਤੇ ਨੂੰ ਉੱਚੇ ਰੱਖਦੇ ਆ। ਅੱਜ ਇਨਸਾਨੀਅਤ ਦਾ ਰਿਸ਼ਤਾ ਨਿਭਾਉਣ ਵਾਸਤੇ ਪਰਿਵਾਰ ਆਇਆ ਤੇ ਦਾਰਾ ਵੀਰਾ ਵੀ ਇਹਨਾਂ ਸਾਰਿਆਂ ਨੂੰ ਜਾਣਦਾ ਵੀ ਹੈ, ਪਹਿਚਾਣਦਾ ਵੀ ਆ। ਦਾਰੇ ਵੀਰੇ ਨੇ ਇਕੱਲੇ ਨੇ ਜਿਹੜਾ ਉੱਥੇ ਸਫ਼ਰ ਤੈਅ ਕੀਤਾ। ਮਾਮੇ ਅਫਸਰ ਆ ਚੰਡੀਗੜ੍ਹ 'ਚ, ਘਰੇ ਗਿਆ, ਗੇਟ ਨਹੀਂ ਖੋਲ੍ਹਿਆ, ਕਹਿੰਦੇ ਤੇਰੇ ਗੰਦੇ ਕੱਪੜੇ ਆ, ਮੁੜ ਜਾ। ਮਾਮੇ, ਮਾਸੀਆਂ, ਭੂਆ, ਚਾਚੇ, ਤਾਏ ਅਮੀਰ ਲੋਕ ਨੇ, ਸਭ ਕੁਛ ਆ ਉਹਨਾਂ ਕੋਲੇ। ਦਾਰੇ ਕੋਲੇ ਵੀ ਕੋਈ ਕਮੀ ਨਹੀਂ ਸੀ। ਕਮੀ ਸੀ ਤਾਂ ਮਾਂ ਦੀ ਮਰਨ ਤੋਂ ਬਾਅਦ ਕਿਸੇ ਐਸੇ ਰਿਸ਼ਤੇ ਦੀ ਜਿਹੜਾ ਕਹਿੰਦਾ ਪੁੱਤ ਮੈਂ ਤੇਰੇ ਨਾਲ ਆ, ਕਿਸੇ ਐਸੇ ਭਰਾ ਦੀ ਵੀ ਕਹਿੰਦਾ ਵੀਰੇ ਕੋਈ ਨਾ ਫਿਕਰ ਨਾ ਕਰ, ਅਸੀਂ ਤੇਰੇ ਨਾਲ ਆ, ਕੋਈ ਭੈਣ ਦੀ, ਪਰ ਕਿਸੇ ਨੇ ਆ ਕੇ ਮੋਢੇ ਤੇ ਹੱਥ ਨਹੀਂ ਰੱਖਿਆ। ਤੇ ਇਹ ਸੇਵਾ ਸਾਨੂੰ ਬਖਸ਼ੀ waheguru ਨੇ। ਤੇ ਅਸੀਂ ਜਦੋਂ ਵੀਰੇ ਨੂੰ ਲੈ ਕੇ ਆਏ ਉਸ ਦਿਨ, ਇਹ ਪਹਿਲਾ ਮਰੀਜ਼ ਸੀ ਸਾਡੇ ਨਾਲ, ਮੈਂਬਰ ਸੀ, ਮਰੀਜ਼ ਨਹੀਂ ਕਹਾਂਗੇ। ਜਦੋਂ ਅਸੀਂ ਲੈਣ ਗਏ, ਗੱਡੀ 'ਚ ਬਿਠਾਇਆ, ਕਹਿੰਦੇ ਬਾਈ ਮੈਂ ਤਾਂ ਤੁਹਾਨੂੰ ਉਡੀਕਦਾ ਹੀ ਸੀ ਯਾਰ। ਕਹਿੰਦਾ ਤੁਸੀਂ ਮੈਨੂੰ ਲੈ ਚੱਲੇ, ਬਹੁਤ ਚੰਗਾ ਕੀਤਾ, ਮੈਂ ਤੁਹਾਡੀਆਂ ਵੀਡੀਓ ਦੇ ਦੇ। ਕਹਿੰਦਾ ਤੁਸੀਂ ਮੈਨੂੰ ਲੈਣ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਦਾ। ਪਹਿਲੀ ਵਾਰ ਕਿਸੇ ਮਰੀਜ਼ ਨੇ ਸਾਡਾ ਧੰਨਵਾਦ ਕੀਤਾ ਸੀ ਗਏ ਤੋਂ ਉੱਥੇ, ਹਨਾ। ਤੇ ਉਦਣ ਤੋਂ ਹੀ ਵੀਰਾ ਜਿੱਦਣ ਦਾ ਆਇਆ, ਆ ਕੇ ਇਸ਼ਨਾਨ ਕਰ ਲਏ, ਸੋਹਣੇ ਕੱਪੜੇ ਪਾ ਲਏ, ਕੇਸਾਂ 'ਚ ਜਟਾਵਾਂ ਸੀ, ਦਾੜੇ 'ਚ ਵੀ ਜਟਾਵਾਂ ਸੀ, ਸਾਫ਼ ਕਰਕੇ ਲੱਗ ਗਿਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹ ਵੀਰਾ ਸਾਡੇ ਨਾਲ ਸਾਡੇ ਤੋਂ ਵੀ ਵੱਧ ਕੇ ਸੇਵਾ ਕਰਦਾ, ਚਾਹੇ ਭਾਂਡਿਆਂ ਦੀ ਸੇਵਾ, ਚਾਹੇ ਪ੍ਰਸ਼ਾਦਾ ਵਰਤਾਉਣ ਦੀ, ਚਾਹੇ ਸਬਜ਼ੀਆਂ ਕਟਾਉਣ ਦੀ, ਫਲ ਫਰੂਟ ਵਰਤਾਉਣ ਦੀ, ਮੰਜੇ ਬਿਸਤਰੇ ਵਿਛਾਉਣ ਦੀ, ਕੱਪੜੇ ਧਵਾਉਣ ਦੀ, ਕੱਪੜੇ ਪਵਾਉਣ ਦੀ, ਜਿਹੜੀ ਡਿਊਟੀ ਮਰਜ਼ੀ, ਹਰ ਡਿਊਟੀ ਕਰਦਾ ਦਾਰਾ ਵੀਰ। ਤੇ ਐਸੀਆਂ ਰੂਹਾਂ ਅੱਜ ਰੁਲਦੀਆਂ, ਕਿਉਂਕਿ ਜਿਹੜੇ ਲੋਕ ਸੱਚੀਓ ਹੀ ਰੱਬ ਦੇ ਨੇੜੇ ਆ, ਉਹ ਅੱਜ ਦੇ ਲੋਕ ਉਹਨਾਂ ਤੋਂ ਦੂਰ ਹੋ ਜਾਂਦੇ ਆ, ਕਿਉਂਕਿ ਲੋਕਾਂ 'ਚ ਕੁੜੱਤਣ ਪਾਪ ਇੰਨਾ ਭਰ ਗਿਆ, ਉਹ ਐਸੀਆਂ ਰੂਹਾਂ ਤੋਂ ਦੂਰ ਹੀ ਰਹਿੰਦੇ ਨੇ। ਉਹਨਾਂ ਨੂੰ ਇਹਨਾਂ ਦੇ ਨੇੜੇ ਆਉਣਾ ਸਬੱਬ ਹੀ ਨਹੀਂ ਬਣਦੇ, ਉਹ ਨੇੜੇ ਆ ਕੇ ਖੁਸ਼ ਹੀ ਨਹੀਂ, ਕਿਉਂਕਿ ਉਹਨਾਂ ਦੇ ਅੰਦਰ ਜਿਹੜੀ ਬੁਰਾਈ ਆ ਤੇ ਇਹਨਾਂ ਦੇ ਅੰਦਰ ਜਿਹੜੀ ਚੰਗਿਆਈ ਆ, ਉਹ ਟਕਰਾਉਂਦੀ ਆ। ਉਹ ਆਪਣੇ ਆਪ ਚੰਗਿਆਈ ਤੋਂ ਬੁਰਾਈ ਦੂਰ ਹੀ ਰਹਿੰਦੀ ਆ ਫਿਰ। ਤੇ ਅਸੀਂ ਭਾਗਾਂ ਵਾਲੇ ਆ, ਸੱਚੇ ਪਾਤਸ਼ਾਹ ਨੇ ਸਾਨੂੰ ਇਹਨਾਂ ਚੰਗਿਆਈਆਂ ਦੇ ਨਾਲ ਰਹਿਣ ਦਾ ਮੌਕਾ ਦਿੱਤਾ। ਅਸੀਂ ਬਹੁਤ ਕਿਸਮਤ ਵਾਲੇ ਸਮਝਦੇ ਹਾਂ ਵੀ ਸੱਚੇ ਪਾਤਸ਼ਾਹ ਨੇ ਸਾਡਾ ਅੱਠ ਸੌ ਮੈਂਬਰਾਂ ਦਾ ਐਡਾ ਵੱਡਾ ਪਰਿਵਾਰ ਆ, ਜਿਹਦੇ ਵਿੱਚ ਐਸੀਆਂ ਰੱਬੀ ਰੂਹਾਂ ਰਹਿੰਦੀਆਂ। ਬਹੁਤ ਧੰਨਵਾਦ ਵੀਰਾ, ਤੁਸੀਂ ਮਿਲਣ ਆਏ, ਸਾਨੂੰ ਬਹੁਤ ਖੁਸ਼ੀ ਹੋਈ।
ਅੱਠ ਸੌ ਬੰਦਾ ਹੋ ਗਿਆ ਹੁਣ।
ਹਾਂਜੀ, ਸਾਢੇ ਅੱਠ ਸੌ ਬੰਦਾ ਜੀ, ਸਾਢੇ ਅੱਠ ਸੌ ਬੰਦਾ।
ਪਹਿਲਾਂ ਘੱਟ ਸੀਗਾ।
ਹਾਂਜੀ ਹਾਂਜੀ।
ਦਸ ਸਾਲ ਪਹਿਲਾਂ ਘੱਟ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।